ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜੂ ਕੋਕਾ ਫਰੋਮ ਸਜਰਾਣਾ। ਸੋ ਦੋਸਤੋ, ਆਹ ਵਾਲੀ ਬੱਸ PB 30 R 6047 number ਬੱਸ ਹੈ ਜੀ। ਇਹ ਬੱਸ ਸਵੇਰੇ 8 ਵਜੇ ਨੈਸ਼ਨਲ ਕਾਲਜ ਜਾਂਦੀ ਹੈ ਕੁੜੀਆਂ ਨੂੰ ਲੈ ਕੇ, ਤੇ ਸਾਡੇ SHO ਸਾਹਿਬ ਜਸਵੰਤ ਸਿੰਘ ਭੱਟੀ, ਜੋ ਕਿ ਇੱਥੇ ਇਸ ਬੱਸ ਦੇ ਪਿੱਛੇ ਸੀਗੇ ਕਿਤੇ, ਤੇ ਉਹਨਾਂ ਨੇ ਅਚਾਨਕ ਆ ਕੇ ਇਹਨਾਂ ਦੇ ਗੱਡੀ ਦੇ ਅੱਗੇ ਜਾ ਕੇ ਖੜਾ ਦਿੱਤੀ ਗੱਡੀ ਆਪਦੀ ਤੇ ਕਾਗਜ਼ ਪੱਤਰ ਪੁੱਛੇ ਜੀ। ਚਲੋ ਡਰਾਈਵਰ ਕੋਲੇ ਕਾਗਜ਼ ਪੱਤਰ ਉਸ ਟਾਈਮ ਨਹੀਂ ਸੀਗੇ, ਤਾਂ ਇਹਨਾਂ ਨੇ ਜੋ ਚਲਾਨ ਕਰ ਦੇਣਾ ਸੀ ਜਾਂ ਜਿਵੇਂ ਵੀ ਗੱਲਬਾਤ ਕਰਦੇ, ਇੱਕ ਤਾਂ ਇਹਨਾਂ ਨੇ ਅੱਧਾ ਘੰਟਾ ਕੁੜੀਆਂ ਨੂੰ ਲੇਟ ਕੀਤਾ ਜੀ। ਨੈਸ਼ਨਲ ਕਾਲਜ ਜਿਹੜਾ ਝੁਆੜਿਆਂ ਵਾਲੀ, ਉੱਥੇ ਜਾਂਦੀਆਂ ਕੁੜੀਆਂ, ਇੱਕ ਤਾਂ ਲੇਟ ਕੀਤਾ ਜੀ, ਉੱਪਰੋਂ ਉਸ ਡਰਾਈਵਰ ਨੂੰ ਥੱਲੇ ਉਤਾਰ ਕੇ ਪੂਰੀ ਪਬਲਿਕ ਦੇ ਸਾਹਮਣੇ ਇਹਨਾਂ ਨੇ ਜਲੀਲ ਕੀਤਾ। ਜਲੀਲ ਕਰਨਾ ਮਤਲਬ ਇਹਨਾਂ ਦੇ ਥੱਪੜ ਮਾਰੇ ਔਰ ਉੱਠ ਕੇ ਬੈਠਕ ਕਰਵਾਈ, ਜੋ ਸਾਨੂੰ ਜਿਹੜਾ ਉਹ ਸ਼ੋਭਾ ਨਹੀਂ ਦਿੱਤਾ, ਕਿਉਂਕਿ ਇਸ ਗੱਡੀ ਦੇ ਵਿੱਚ ਸਾਡੀਆਂ ਸਾਰੀਆਂ ਭੈਣਾਂ ਜਾਂਦੀਆਂ, ਸਾਡੇ ਪਿੰਡ ਦੀਆਂ ਕੁੜੀਆਂ ਜਾਂਦੀਆਂ। ਤੇ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ ਕਿ ਇਹੋ ਜਿਹੇ ਜਿਹੜੇ ਅਫਸਰ ਲੋਕ ਹੈਗੇ ਆ, ਜਿਨ੍ਹਾਂ ਨੇ ਅੱਜ ਇਸ ਤਰ੍ਹਾਂ ਦੀ ਇੱਕ ਸ਼ਰਮਨਾਕ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਪਿੰਡ ਸਜਰਾਣਾ ਦੇ ਬੱਸ ਅੱਡੇ ਤੇ, ਉਹਦੇ ਲਈ ਅਸੀਂ ਉਹਨਾਂ ਨੂੰ ਜਿਹੜਾ ਹੈ ਉਹ ਸਹੀ ਨਹੀਂ ਸਮਝਦੇ ਕਿ ਉਹ ਅਫਸਰ ਲੋਕ ਹੈਗੇ ਆ। ਚਲੋ SHO ਹੈ, ਲੇਕਿਨ ਉਹਨਾਂ ਦਾ ਕੰਮ ਨਹੀਂ, ਉਹਨਾਂ ਦਾ ਫਰਜ਼ ਨਹੀਂ ਹੈਗਾ ਵੀ ਇਸ ਤਰ੍ਹਾਂ ਉਹ ਕਰਦੇ ਆ। ਜੋ ਉਹਨਾਂ ਨੇ ਕੀਤਾ ਉਹ ਮਾੜਾ ਕੀਤਾ, ਮਾਫੀ ਮੰਗਦੇ ਆ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਉਹ ਇੱਥੇ ਆ ਕੇ ਮਾਫੀ ਮੰਗਣ, ਜਿਨ੍ਹਾਂ ਦੇ ਸਾਹਮਣੇ, ਇਹਨਾਂ ਦੇ ਪਬਲਿਕ ਦੇ ਸਾਹਮਣੇ ਉਹਨਾਂ ਨੇ ਇਸ ਤਰ੍ਹਾਂ ਡਰਾਈਵਰ ਨੂੰ ਜਲੀਲ ਕੀਤਾ ਹੈ। ਕਿਉਂਕਿ ਡਰਾਈਵਰ ਸਾਡਾ ਜਿਹੜਾ ਗੱਡੀ ਤੇ ਕੁੜੀਆਂ ਨੂੰ ਲੈ ਕੇ ਜਾਂਦਾ, ਸਾਡਾ ਪਰਿਵਾਰਿਕ ਮੈਂਬਰ ਹੀ ਹੁੰਦਾ। ਜਦੋਂ ਡਰਾਈਵਰ ਇੰਨੀਆਂ ਕੁੜੀਆਂ ਨੂੰ ਲੈ ਕੇ ਜਾਂਦਾ ਤਾਂ ਉਹਦਾ ਵੀ ਇੱਕ ਪਰਿਵਾਰ ਹੁੰਦਾ ਜਿਹੜਾ ਗੱਡੀ ਦੇ ਵਿੱਚ ਬੈਠਾ ਹੁੰਦਾ ਹੈ। ਤਾਂ ਸਾਡੇ ਸਾਹਮਣੇ ਉਹਨਾਂ ਨੇ ਮੇਰੀ ਵੀ ਨਹੀਂ ਮੰਨੀ SHO ਸਾਹਿਬ ਨੇ। ਉਦੋਂ ਇਹ ਗੱਲ ਕਹਿਤੀ ਵੀ ਚਲੋ ਜੀ, ਤੁਸੀਂ ਸਰਪੰਚ ਸਾਹਿਬ ਆਪਦਾ ਕੰਮ ਕਰੋ, ਤੇ ਫਿਰ ਬਾਹਰ ਸਾਨੂੰ ਉੱਥੇ ਬੁਲਾਇਆ, ਉੱਥੇ ਆ ਕੇ ਕਹਿੰਦੇ ਚਲੋ ਮਾਰ ਦਿੱਤੀਆਂ ਤਾਂ ਮਾਰ ਦਿੱਤੀਆਂ। ਜੇ ਇਸ ਤਰ੍ਹਾਂ ਮਾਰ ਦਿੱਤੀਆਂ, ਵਾਰ-ਵਾਰ ਇੱਕੋ ਗੱਲ ਤੇ ਰੱਟਾ ਲਾਈ ਰੱਖਾਂਗੇ ਆਪਾਂ। ਤਾਂ ਦੋਸਤੋ, ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਨੈਸ਼ਨਲ ਕਾਲਜ ਦੀ ਬੱਸ ਹੈ, ਪਿੰਡ ਸਜਰਾਣਾ ਕ੍ਰਾਸ ਹੁੰਦੀ ਹੈ ਸਵੇਰ 8, 8:15 ਵਜੇ। ਉਸ ਟਾਈਮ ਜਸਵੰਤ ਸਿੰਘ ਭੱਟੀ ਨੇ ਕਾਰਨਾਮਾ ਕੀਤਾ ਜੀ, ਜੋ ਇੱਕ ਸ਼ਰਮਨਾਕ ਕਵਾਂਗੇ ਅਸੀਂ ਇਸ ਹਾਦਸੇ ਨੂੰ ਜੋ ਉਹਨਾਂ ਨੇ ਕੀਤਾ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਆ ਹੁਣ ਬੱਸ 'ਚ ਪਹੁੰਚੇ ਅਸੀਂ, ਜਿਹੜੀ ਸਾਡਾ ਇੱਥੋਂ ਪਿੰਡ ਦੀਆਂ ਸਾਡੀਆਂ ਭੈਣਾਂ ਜਾਂਦੀਆਂ, ਤੇ ਇਹਨਾਂ ਦੇ ਸਾਹਮਣੇ ਜੋ SHO ਸਾਹਿਬ ਨੇ ਜੋ ਕਾਰਾ ਕੀਤਾ ਹੈ ਜੀ, ਜੋ ਸ਼ਰਮਨਾਕ ਸਾਨੂੰ ਲੱਗਿਆ। ਠੀਕ ਹੈ ਜੀ। ਔਰ ਸਭ ਤੋਂ ਪਹਿਲਾਂ ਮੈਂ ਸਾਰੀਆਂ ਜਿਹੜੀਆਂ ਭੈਣਾਂ ਨਾਲ ਗੱਲਬਾਤ ਕਰਾਂਗਾ। ਹਾਂਜੀ ਬੇਟੇ, ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਜਿਹੜਾ ਤੁਸੀਂ ਸੀਨ ਵੇਖਿਆ ਉੱਥੇ?
ਜੀ, ਉਹਨਾਂ ਨੇ ਜਿਹੜੀ ਗੱਡੀ, ਮਤਲਬ ਅੰਕਲ ਨੇ ਤਾਂ ਕੁੜੀ ਨੂੰ ਚੜਾਉਣਾ ਸੀ, ਤਾਂ ਕਰਕੇ ਗੱਡੀ ਰੋਕੀ ਸੀ, ਪਰ ਸਾਈਡ ਵੀ ਦਿੱਤੀ ਸੀ, ਪਰ ਉਹਨਾਂ ਨੇ ਐਵੇਂ ਹੀ ਜ਼ਿਆਦਾ ਹੀ ਕੁਝ ਬਣਾ ਦਿੱਤਾ। ਉਹਨਾਂ ਨੇ ਮਾਰ ਕੁਟਾਈ ਵੀ ਕੀਤੀ ਸੀ, ਗਲਤ ਹੈਗਾ ਸਾਰਾ ਕੁਝ।
ਜੋ ਨਹੀਂ ਹੋਣਾ ਚਾਹੀਦਾ।
ਹਾਂ ਜੀ।
ਠੀਕ ਹੈ ਜੀ। ਤੁਸੀਂ ਹੋਰ ਵੀ, ਤੁਸੀਂ ਵੀ ਬੋਲੋ, ਕੀ ਕਹਿਣਾ ਚਾਹੋਗੇ ਅੱਜ ਦੇ ਸੀਨ ਬਾਰੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਕੁੱਲ ਮਿਲਾ ਕੇ।
ਹਾਂ,
ਆ ਕੇ ਅੰਕਲ ਤੋਂ ਮਾਫੀ ਮੰਗਣ ਬਸ ਉਸੇ ਜਗ੍ਹਾ ਤੇ।
ਉਹਨਾਂ ਨੇ ਜੋ ਥੱਪੜ ਮਾਰਿਆ ਉਹ ਬਹੁਤ ਗਲਤ ਕੀਤਾ ਸੀਗਾ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਜੇ ਗਲਤੀ ਹੁੰਦੀ ਤਾਂ ਦੱਸਣਾ ਚਾਹੀਦਾ ਸੀ, ਏਦਾਂ ਥੋੜ੍ਹੀ ਨਾ ਵੀ ਚਪੇੜ ਮਾਰਤੀ।
ਚਲੋ ਤੁਸੀਂ ਵੀ ਬੋਲੋ, ਕੀ ਕਹੋਗੇ ਅੱਜ ਦੇ ਜੋ ਕੰਮ ਹੋਇਆ ਹੈ?
ਸਾਰਿਆਂ ਦੇ ਸਾਹਮਣੇ।
ਬਸ ਜਿਹੜਾ ਹੈਗਾ ਸੀ ਇਹੀ ਹੈਗਾ।
ਹਾਂਜੀ, ਪੱਕੀ ਗੱਲ ਹੈ? ਚਲੋ, ਤੁਸੀਂ ਫਿਰ ਆਪਦੇ ਭਰਾ ਦਾ ਸਾਥ ਦਿਓਗੇ?
ਹਾਂਜੀ।
ਜੇ ਮੇਰੇ ਤੇ ਕੋਈ ਕੇਸ ਪਰਚਾ ਹੋ ਜਾਂਦਾ ਤਾਂ ਮੇਰੇ ਨਾਲ ਹੋਗੇ?
ਹਾਂਜੀ।
ਪੱਕੀ ਗੱਲ ਹੈ? ਚਲੋ ਠੀਕ ਹੈ, ਤੁਹਾਡਾ ਧੰਨਵਾਦ। ਜਲਦੀ ਆਪਾਂ ਇਸ ਬੇਸ ਤੇ ਫਿਰ ਆਪਾਂ ਉਹਨਾਂ ਨਾਲ ਮੁਲਾਕਾਤ ਕਰਾਂਗੇ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।